Singh, Desh Duniya channel. ਹਾਂਜੀ, ਅੱਜ ਪਰਿਆਵਰਨ ਦਿਵਸ ਆ ਜਿਹੜਾ ਵਰਲਡ ਪਰਿਆਵਰਨ ਦਿਵਸ ਹੈਗਾ, ਉਹਨੂੰ ਮੁੱਖ ਰੱਖਦੇ ਹੋਏ ਅੱਜ ਕਿਲ੍ਹੇ ਦੇ ਵਿੱਚ ਜਿਹੜੇ ਆਪਣੇ ਵਣ ਵਿਭਾਗ ਦੇ ਰੇਂਜ ਅਫਸਰ ਨੇ ਮਨਦੀਪ ਸਿੰਘ ਮਨ- ਮਨਦੀਪ ਸਿੰਘ ਜੀ, ਤੇ ਉਹਨਾਂ ਵੱਲੋਂ ਤੇ ਐਨਐਸਓ ਇਹਨਾਂ ਵੱਲੋਂ ਇੱਕ ਉਪਰਾਲਾ, ਵਿਸ਼ੇਸ਼ ਉਪਰਾਲਾ ਕੀਤਾ ਗਿਆ ਕਿ ਇੱਕ ਪੇੜ, ਜਿਹੜੀ ਮੁਹਿੰਮ ਸੈਂਟਰ ਸਰਕਾਰ ਵੱਲੋਂ ਵੀ ਚੱਲੀ ਆ ਵੀ ਇੱਕ ਪੇੜ ਮਾਂ ਦੇ ਨਾਂ ਤੇ, ਵੀ ਆਪਣੇ ਪਰਿਆਵਰਨ ਨੂੰ ਬਚਾਓ, ਵੱਧ ਤੋਂ ਵੱਧ ਹਰਿਆ ਭਰਿਆ ਤਾਂ ਹੀ ਹੋ ਸਕਦਾ ਸੀ। ਗੱਲ ਕਰਦੇ ਹਾਂ ਜੀ ਦਿਨ ਦੇ।
ਅੱਜ ਦੇ ਦਿਨ ਦੇ ਲਈ ਮੈਸੇਜ ਇਹੀ ਆ ਵੀ ਜਿਵੇਂ ਜਿਉਂ-ਜਿਉਂ ਗਰਮੀ ਵੱਧ ਰਹੀ ਆ, ਆਪਾਂ ਕਰੋਨਾ ਦਾ ਸਮਾਂ ਦੇਖਿਆ ਤਾਂ ਆਪਾਂ ਨੂੰ ਪਤਾ ਲੱਗਿਆ ਵੀ ਆਕਸੀਜਨ ਦੀ ਕਿੰਨੀ ਅਹਿਮੀਅਤ ਆ। ਜਿਹੜੀ ਆਪਾਂ ਸਿਲੰਡਰ ਕੀ ਤੋਂ ਫੋਨ ਕਰਾ ਕਰਾ ਇੰਨੇ ਪੈਸੇ ਚੱਕ ਚੱਕ ਕੇ ਸਿਲੰਡਰ ਬੁੱਕ ਕਰਾ ਰਹੇ ਸੀ ਕਰੋਨਾ ਦੇ ਟਾਈਮ, ਅਤੇ ਉਹ ਅਹਿਸਾਸ ਹੋਇਆ ਲੋਕਾਂ ਨੂੰ ਵੀ ਇਹ ਤਾਂ ਆਪਾਂ ਨੂੰ ਆਕਸੀਜਨ ਮੁਫਤ ਮਿਲ ਰਹੀ ਹੈ ਦਰੱਖਤਾਂ ਤੋਂ।
ਹਾਂਜੀ,
ਉਸ ਤੋਂ ਬਾਅਦ ਇਹਦੀ ਜਿਹੜੀ ਇੰਨੀ ਕੁ ਜਾਗਰੂਕਤਾ ਵੱਧ ਗਈ ਹੈ ਨਾ, ਆਪਾਂ ਸਾਢੇ ਪੰਜ ਸੌ ਦਰੱਖਤ ਹਰੇਕ ਪਿੰਡ ਲਾਏ, ਚਾਰ ਸੌ ਰੁੱਖ ਹਰੇਕ ਪਿੰਡ ਲਾਏ ਅਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਐਨ ਜੀ ਓ ਅੱਗੇ ਆਈਆਂ। ਬਟ ਹਜੇ ਵੀ ਹਜੇ ਵੀ ਜਿਹੜਾ ਹੈਗਾ ਗਾ ਬੂਟੇ ਨੂੰ ਲਾ ਕੇ ਜਿਹੜਾ ਉਹਨੂੰ ਪਾਲਣ ਦੀ ਲੋੜ ਆ, ਉਹਦੇ ਵਾਸਤੇ ਇੱਕ ਡੈਡੀਕੇਟਡ ਕੰਮ ਚਾਹੀਦਾ। ਤਿੰਨ ਸਾਲ ਤੱਕ ਲਗਭਗ, ਦੋ ਸਾਲ ਤਾਂ ਬਿਲਕੁਲ ਹੀ ਜਿਹੜਾ ਬੂਟੇ ਨੂੰ ਬਿਲਕੁਲ ਪੁੱਤਾਂ ਵਾਂਗੂ ਪਾਲਣਾ ਪੈਂਦਾ ਗਾ। ਇੱਕ ਲਾਉਣਾ ਅਲੱਗ ਗੱਲ ਆ, ਪਾਲਣਾ ਬਹੁਤ ਜ਼ਰੂਰੀ ਆ। ਉਹੋ ਜਿਹਾ ਕੰਮ ਆ ਜਿਹੜਾ ਉਹ ਹਜੇ ਵੀ ਆਪਣੇ ਘਾਟ ਆ ਗਈ। ਉਹੋ ਜਿਹੀ ਜਾਗਰੂਕਤਾ ਦੇ ਤਹਿਤ ਹੀ ਅਸੀਂ ਅੱਜ ਇੱਥੇ ਜਿਹੜਾ ਹੈਗਾ ਇਹਨੂੰ ਕਿਲ੍ਹੇ ਦੇ ਵਿੱਚ ਇਹਨੂੰ ਪਾਰਕ ਨੂੰ ਚੁਣਿਆ ਗਾ ਅਤੇ ਨਾਲ ਜਿਹੜੇ ਹੈਗੇ ਆ ਆਪਾਂ ਛੋਟੇ ਛੋਟੇ ਬੱਚੇ ਅਤੇ ਇੱਥੇ ਜਿਹੜੇ ਹੋਰ ਨੇ ਜਿਹੜੇ ਰੋਜ਼ ਸੈਰ ਕਰਨ ਆਉਂਦੇ ਨੇ ਲੋਕ, ਉਹਨਾਂ ਨੂੰ ਨਾਲ ਲਿਆ ਗਾ ਅਤੇ ਇਸ ਤਰ੍ਹਾਂ ਮਤਲਬ ਆਪਾਂ ਇਹ ਉਪਰਾਲਾ ਕਰ ਰਹੇ ਆਂਗੇ ਅਤੇ ਸਮੁੱਚੀ ਮੇਰੇ ਟੀਮ ਨਾਲ ਆ। ਅਤੇ ਵਿਸ਼ੇਸ਼ ਧੰਨਵਾਦ ਜੀ ਇੱਥੇ ਹੈਗਾ ਸਾਡੇ ਬਾਲੀਆ ਸਾਹਿਬ ਦਾ, ਵਿਸ਼ਾਲ ਬਾਲੀਆ ਜੀ, ਜਿਹੜੇ ਕਿ ਐਨ ਜੀ ਓ ਨੂੰ ਇੱਕ ਰਨ ਕਰਦੇ ਨੇਗੇ ਹੈ ਨਾ, ਬੱਚਿਆਂ ਨੂੰ ਆਪਣਾ ਦੇਖ ਰੇਖ ਕਰਦੇ ਨੇ ਅਤੇ ਪੰਛੀਆਂ ਦੇ ਲਈ ਹਰ ਜਗ੍ਹਾ ਪਾਣੀ ਰੱਖਣ ਦਾ ਕੰਮ ਉਹ ਕਰਦੇ ਨੇਗੇ, ਨਾਲ ਦਰੱਖਤ ਲਾਉਣ ਦਾ ਕੰਮ ਕਰਦੇ ਨੇ। ਵਿਸ਼ੇਸ਼ ਧੰਨਵਾਦ ਆ ਜੀ ਉਹਨਾਂ ਨੂੰ ਵੀ ਉਹਨਾਂ ਨੇ ਥੋੜ੍ਹਾ ਪ੍ਰੋਗਰਾਮ ਉਲੀਕਿਆ, ਇਹ ਸਾਡੀ ਨਾਲ ਸਹਿਯੋਗ ਲਿਆ, ਅਸੀਂ ਧੰਨਵਾਦ ਉਹਨਾਂ।
ਦਿਲੋਂ ਅਸੀਂ ਐਨ ਐਸ ਓ ਟੀਮ ਵੱਲੋਂ ਧੰਨਵਾਦ ਕੀਤਾ ਜਾਂਦਾ। ਅਸੀਂ ਐਨ ਐਸ ਓ ਟੀਮ ਦੇ ਸਹਿਯੋਗ ਦੇ ਨਾਲ, ਵਨ ਰੇਂਜ ਅਫਸਰ ਅਤੇ ਆਪਣਾ ਟੀਮ ਮੈਂਬਰਾਂ ਦੇ ਸਹਿਯੋਗ ਦੇ ਨਾਲ ਇਨਵਾਇਰਮੈਂਟ ਡੇ 'ਤੇ ਅਸੀਂ ਹੁਣ ਤੱਕ ਲਗਭਗ ਦੋ ਹਜ਼ਾਰ ਪ ਬੇਜ਼ੁਬਾਨ ਪੰਛੀ ਵਾਸਤੇ ਕਟੋਰੇ ਲਾ ਚੁੱਕੇ ਹਾਂ ਅਤੇ ਦੋ ਹਜ਼ਾਰ ਦੋ ਹਜ਼ਾਰ ਪਲਾਂਟਸ ਲਗਾ ਚੁੱਕੇ ਹਾਂ। ਸਾਡਾ ਇਸ ਸਾਲ ਦਾ ਵੀ ਟਾਰਗੇਟ ਹੈ, ਇਸ ਸਾਲ ਕਮ ਸੇ ਕਮ ਅਸੀਂ ਦੋ ਹਜ਼ਾਰ ਬੂਟੇ ਲਗਾਉਣੇ ਆ ਅਤੇ ਉਹਦੀ ਦੇਖਭਾਲ ਵੀ ਕਰਨਾ ਅਤੇ ਜਿੰਨੇ ਵੀ ਸਾਡੇ ਟੀਮ ਮੈਂਬਰ ਦੇ ਜਿਹੜੇ ਹੈਗੇ ਨੇ, ਉਹਨਾਂ ਦਾ ਬਰਥਡੇ ਆਉਂਦਾ, ਐਨੀਵਰਸਰੀ ਆਉਂਦਾ, ਅਸੀਂ ਉਸ 'ਤੇ ਵੀ ਪਲਾਂਟ ਗਿਫਟ ਦੇ ਕੇ ਉਹਨਾਂ ਨੂੰ ਸਨਮਾਨਿਤ ਕਰਦੇ ਹਾਂ। ਸਾਡਾ ਇਹ ਹੈਗਾ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਪਲਾਸਟਿਕ ਦਾ ਲਿਫਾਫਾ ਹੈ, ਉਹ ਉਹਨੂੰ ਨਾ ਵਰਤੋਂ ਕੀਤੀ ਜਾਵੇ, ਉਹਦੀ ਜਗ੍ਹਾ 'ਤੇ ਕੱਪੜੇ ਦਾ, ਕਾਗਜ਼ ਦਾ ਕੈਰੀ ਬੈਗ ਦੀ ਵਰਤੋਂ ਕਰਨੀ ਚਾਹੀਦੀ ਹੈ। ਹਰੇਕ ਇਨਸਾਨ ਨੂੰ ਇਨਵਾਇਰਮੈਂਟ ਬਾਰੇ ਵੀ ਸੋਚਣਾ ਚਾਹੀਦਾ ਅਤੇ ਆਪਣੇ ਅਤੇ ਅਤੇ ਉਹ ਹਰੇਕ ਇਨਸਾਨ ਕਮ ਸੇ ਕਮ ਗਿਆਰਾਂ ਪਲਾਂਟਸ ਲਗਾਵੇ ਅਤੇ ਉਹਦੀ ਦੇਖਭਾਲ ਵੀ ਕਰੇ।
ਠੀਕ।
ਸਿੱਧੂ ਸਾਹਿਬ ਦਾ ਵੀ ਐਨਐਸਓ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਇੰਟਰਨੈਸ਼ਨਲ ਵਣ ਉਤਸਵ ਦਿਵਸ ਅਸੀਂ ਮਨਾ ਰਹੇ ਹਾਂ ਅਤੇ ਮਾਨਯੋਗ ਤਕਨੀਕੀ ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ ਅਤੇ ਪੰਜਾਬ ਸਰਕਾਰ ਵੱਲੋਂ ਅਤੇ ਸਾਡੇ ਨਜ਼ਦੀਕੀ ਜੋ ਸਾਡੇ ਰੇਂਜ ਅਫਸਰ ਨੇ ਅਮਨਦੀਪ ਸਿੰਘ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਸਾਡੀ ਸੰਸਥਾ ਦੇ ਵਿੱਚ ਸਰਕਾਰੀ I T ਇਸਤਰੀਆਂ ਨਾਭਾ ਵਿਖੇ ਅਸੀਂ ਨੇ ਪੌਦੇ ਲਗਾਏ ਨੇ, ਸ਼ਾਨਦਾਰ ਪੌਦੇ ਵੀ ਲਗਾਏ ਨੇ, ਫਲਦਾਰ ਪੌਦੇ ਵੀ ਲਗਾਏ ਨੇ। ਸੋ ਅਸੀਂ ਇਹ ਜਿਹੀਆਂ ਐਕਟੀਵਿਟੀਆਂ ਅਸੀਂ ਲਗਭਗ ਇੱਕ ਮਹੀਨੇ ਦੇ ਵਿੱਚ ਦੋ ਤਿੰਨ ਵਾਰੀ ਕਰਦੇ ਰਹਿੰਦੇ ਹਾਂ, ਕਿਉਂਕਿ ਮੈਂ ਸ਼ੁਰੂ ਤੋਂ ਹੀ ਮੈਂ ਇਸ ਵਾਤਾਵਰਨ ਦੇ ਨਾਲ ਮੈਂ ਜੁੜਿਆ ਹੋਇਆ ਅਤੇ ਅੱਜ ਤੱਕ ਮੈਂ ਘੱਟੋ ਘੱਟ ਛੇ ਹਜ਼ਾਰ ਬੂਟਾ ਮੈਂ ਆਪ ਲਾ ਚੁੱਕਿਆ ਆਪਦੇ ਉੱਤੇ। ਅਤੇ ਬਹੁਤ ਵਧੀਆ ਉਪਰਾਲਾ ਹੈ ਸਾਡੀ ਸਰਕਾਰ ਦਾ ਅਤੇ ਸਾਡੇ ਰੇਂਜ ਅਫਸਰ ਦਾ ਅਤੇ ਇਹਨਾਂ ਦੀ ਟੀਮ ਜੋ ਆਈ ਆ, ਤੋਂ ਅਸੀਂ ਇਹਨਾਂ ਨੂੰ ਬਹੁਤ ਇੰਨਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਇਹ ਇੰਟਰਨੈਸ਼ਨਲ ਵਨ ਮਹਾ ਉਤਸਵ ਆ, ਸਾਡੇ ਨਾਲ ਮਿਲ ਕੇ ਜਿਹੜਾ ਇਹਨਾਂ ਨੇ ਪ੍ਰੋਗਰਾਮ ਲਿਖਿਆ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅੱਗੇ ਤੋਂ ਵੀ ਅਸੀਂ ਕਹਿੰਦੇ ਹਾਂ ਵੀ ਕੋਈ ਵੀ ਬੂਟਿਆਂ ਦਾ ਕੋਈ ਵੀ ਕੋਈ ਐਕਟੀਵਿਟੀ ਹੈ, ਤੁਸੀਂ ਸਾਡੇ ਨਾਲ ਹੋਵੋਗੇ ਅਤੇ ਅਸੀਂ ਵੱਧ ਤੋਂ ਵੱਧ ਤੁਹਾਡਾ ਸਹਿਯੋਗ ਦੇ ਕੇ ਲੋਕਾਂ ਨੂੰ ਅਵੇਅਰਨੈਸ ਕਰਾਂਗੇ, ਕਿਉਂਕਿ ਹਰ ਇੱਕ ਇਨਸਾਨ ਨੂੰ ਇੱਕ ਬੂਟਾ ਲਾਉਣਾ ਜ਼ਰੂਰੀ ਹੈ, ਤਾਂ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਸਾਨੂੰ ਜਿਵੇਂ ਪਿੱਛੇ ਕਰੋਨਾ ਦੇ ਵਿੱਚ ਨਿੰਮ ਦੀ ਉਹ ਪੁਰਾਣੇ ਜਿਹੜੇ ਦਰੱਖਤ ਨੇ ਉਹਨਾਂ ਦੀ ਲੋੜ ਪਈ ਸੀ ਸਾਨੂੰ, ਕਿਉਂਕਿ ਆਕਸੀਜਨ ਵਾਸਤੇ। ਹੁਣ ਕੀ ਹੈ, ਇਹ ਵੀ ਇਹੀ ਹੈ ਵੀ ਅਸੀਂ ਜੇ ਇਕੱਲਾ ਇਕੱਲਾ ਬੰਦਾ ਅਸੀਂ ਰੁੱਖ ਲਗਾਵਾਂਗੇ ਤਾਂ ਸਾਨੂੰ ਜਿਹੜਾ ਵਾਤਾਵਰਨ ਆ ਜਿਹੜਾ ਸਾਫ਼ ਸੁਥਰਾ ਮਿਲੂ।